ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਿਹੜਾ ਹੈਗਾ ਵਾ ਡੀਏ ਆਪਣੇ ਕਰਮਚਾਰੀਆਂ ਨੂੰ ਦਿੱਤਾ ਜਾਂਦਾ ਹੈਗਾ ਵਾ, ਪਰ ਬੜੀ ਅਫਸੋਸ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ ਕਿ ਸਾਡੇ ਸਫਾਈ ਕਰਮਚਾਰੀ, ਸੀਵਰਮੈਨ ਕਰਮਚਾਰੀ, ਹੋਰ ਵੀ ਕਰਮਚਾਰੀ 40-40 ਸਾਲ ਨੌਕਰੀ ਕਰਕੇ ਸੇਵਾ ਮੁਕਤ ਹੋ ਗਏ ਆ। ਕਈ ਕਰਮਚਾਰੀ ਡਿਊਟੀ ਦੌਰਾਨ ਜਿਹੜੇ ਹੈਗੇ ਆ, ਉਹਨਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਵਾ, ਲੇਕਿਨ ਅਜੇ ਤੱਕ ਬੜੀ ਸ਼ਰਮ ਦੀ ਗੱਲ ਆ, ਬੜਾ ਦੁੱਖ ਹੋ ਰਿਹਾ ਸਾਨੂੰ ਕਿ ਉਹਨਾਂ ਦੇ ਜਿਹੜੇ GPF ਖਾਤਿਆਂ ਵਿੱਚ ਡੀਏ ਦਾ ਏਰੀਅਰ ਹਜੇ ਤੱਕ ਜਮ੍ਹਾਂ ਨਹੀਂ ਹੋਇਆ। ਸਰਕਾਰ ਵੱਲੋਂ ਤਾਂ ਸਰਕਾਰ ਤਾਂ ਜਨਵਰੀ ਦੇ ਵਿੱਚ ਆਪਣੇ ਕਰਮਚਾਰੀਆਂ ਨੂੰ ਡੀਏ ਦੀ ਕਿਸ਼ਤ ਦਿੰਦੀ ਆ, ਉਸ ਤੋਂ ਬਾਅਦ ਜੁਲਾਈ ਦੇ ਵਿੱਚ ਆਪਣੇ ਕਰਮਚਾਰੀਆਂ ਨੂੰ ਡੀਏ ਦੀ ਕਿਸ਼ਤ ਦਿੰਦੀ ਆ। ਡੀਏ ਦੀ ਕਿਸ਼ਤ ਤਾਂ ਤਨਖਾਹ ਦੇ ਨਾਲ ਲੱਗ ਜਾਂਦੀ ਹੈਗੀ ਆ, ਲੇਕਿਨ ਜਿਹੜਾ ਉਹਦਾ ਏਰੀਅਰ ਹੁੰਦਾ, ਉਹਦਾ ਬਕਾਇਆ ਹੁੰਦਾ ਵਾ 4 ਮਹੀਨੇ ਦਾ, 5 ਮਹੀਨੇ ਦਾ, ਉਹ ਉਹਨਾਂ ਦੇ ਖਾਤਿਆਂ ਵਿੱਚ ਹਾਲੇ ਤੱਕ ਨਹੀਂ ਜਮ੍ਹਾਂ ਹੋਇਆਗਾ।
ਤੁਹਾਡੀ ਜਿਹੜੀ
ਦੇਖੋ ਜੀ, ਗੱਲ ਸਰਕਾਰ ਨਾਲ ਸਾਡਾ ਕੋਈ ਨਹੀਂ। ਸਰਕਾਰ ਵੱਲੋਂ ਜੋ ਸਮੇਂ ਸਿਰ ਦਿੱਤਾ ਜਾਂਦਾ ਉਹ ਮਿਲ ਰਿਹਾ, ਅਸੀਂ ਨਹੀਂ ਕਹਿੰਦੇ ਸਰਕਾਰ ਦਾ। ਜਿਹੜਾ ਬਕਾਇਆ ਡੀਏ ਸਰਕਾਰ ਜਦੋਂ ਸਾਨੂੰ ਦਿੰਦੀ ਹੈ, ਸਾਡਾ ਜਿਹੜਾ ਡੀਏ ਦਾ ਜੇ ਤੁਹਾਨੂੰ ਜਮ੍ਹਾਂ ਕਰਾਇਆ, ਸਾਨੂੰ ਦਿਖਾ ਦਿਓ, ਚੈੱਕ ਕਰਾ ਦਿਓ, ਕਿੱਡਾ ਮਸਲਾ।
ਜੇ ਅੰਦਾਜ਼ਾ ਲਾਇਆ ਜਾਵੇ। ਮਿਊਨਿਸਪਲ EMPLOYEES federation ਦੇ ਆਗੂਆਂ ਵੱਲੋਂ ਅੱਜ ਨਗਰ ਨਿਗਮ ਦੇ ਵਿੱਚ ਪੰਜਵੇਂ ਦਿਨ ਵੀ ਜਿਹੜੀ ਰੋਸ ਰੈਲੀ ਕੀਤੀ ਜਾ ਰਹੀ ਹੈ। ਇਸ ਟਾਈਮ ਮੌਜੂਦ ਹਾਂ ਅਸੀਂ ਨਗਰ ਨਿਗਮ ਦੇ ਵਿੱਚ, ਦਿਖਾਣਾ ਚਾਹਾਂਗੇ ਜਿਹੜਾ ਕੀ ਹੈ ਧਰਨਾ ਲਗਾ ਕੇ ਉਹਨਾਂ ਵੱਲੋਂ ਰੋਸ ਰੈਲੀ ਕੀਤੀ ਜਾ ਰਹੀ ਹੈ ਤੇ ਵੱਖ-ਵੱਖ ਆਗੂ ਆ ਜਿਹੜੇ ਵਾਲੇ ਆਪਣੀ ਮੰਗਾਂ ਨੂੰ ਲੈ ਕੇ ਰੋਸ ਰੈਲੀ ਕਰ ਰਹੇ ਹਨ ਤੇ ਗੱਲਬਾਤ ਵੀ ਕਰਾਂਗੇ ਆਗੂਆਂ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਕਿਹੜੀ ਮੰਗਾਂ ਨੂੰ ਲੈ ਕੇ ਉਹਨਾਂ ਵੱਲੋਂ ਇਹ ਰੋਸ ਰੈਲੀ ਕੀਤੀ ਜਾ ਰਹੀ ਹੈ। ਵੱਲੋਂ ਅੱਜ ਰੋਸ ਰੈਲੀਆਂ ਕੀਤੀ ਜਾ ਰਹੀਆਂ, ਪੰਜਵਾਂ ਦਿਨ ਜਾਰੀ ਹੈ ਤੇ ਕੀ ਕਹਿਣਾ ਚਾਹੋਗੇ, ਕਿਹੜੀ ਮੰਗਾਂ ਨੂੰ ਲੈ ਕੇ ਕੀਤਾ ਜਾ ਰਿਹਾ?
ਦੇਖੋ ਜੀ, ਮੰਗਾਂ ਸਾਡੀਆਂ ਇਹੀ ਹੈਗੀਆਂ ਵਾ। ਅੱਜ ਸਾਡਾ ਪੰਜਵਾਂ ਦਿਨ ਹੈਗਾ ਇਸ ਵਿਸ਼ਾਲ ਰੋਸ ਰੈਲੀ ਦਾ। ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਿਹੜਾ ਹੈਗਾ ਵਾ ਡੀਏ ਆਪਣੇ ਕਰਮਚਾਰੀਆਂ ਨੂੰ ਦਿੱਤਾ ਜਾਂਦਾ ਹੈਗਾ ਵਾ, ਪਰ ਬੜੀ ਅਫਸੋਸ ਦੀ ਗੱਲ ਆ, ਬੜੇ ਦੁੱਖ ਦੀ ਗੱਲ ਆ ਕਿ ਸਾਡੇ ਸਫਾਈ ਕਰਮਚਾਰੀ, ਸੀਵਰਮੈਨ ਕਰਮਚਾਰੀ, ਹੋਰ ਵੀ ਕਰਮਚਾਰੀ 40-40 ਸਾਲ ਨੌਕਰੀ ਕਰਕੇ ਸੇਵਾ ਮੁਕਤ ਹੋ ਗਏ ਆ। ਕਈ ਕਰਮਚਾਰੀ ਡਿਊਟੀ ਦੌਰਾਨ ਜਿਹੜੇ ਹੈਗੇ ਆ, ਉਹਨਾਂ ਦੀਆਂ ਮੌਤਾਂ ਵੀ ਹੋ ਚੁੱਕੀਆਂ ਵਾ, ਲੇਕਿਨ ਅਜੇ ਤੱਕ ਬੜੀ ਸ਼ਰਮ ਦੀ ਗੱਲ ਆ, ਬੜਾ ਦੁੱਖ ਹੋ ਰਿਹਾ ਸਾਨੂੰ ਕਿ ਉਹਨਾਂ ਦੇ ਜਿਹੜੇ GPF ਖਾਤਿਆਂ ਵਿੱਚ ਡੀਏ ਦਾ ਏਰੀਅਰ ਹਜੇ ਤੱਕ ਜਮ੍ਹਾਂ ਨਹੀਂ ਹੋਇਆ, ਜਿਹਦੇ ਰੋਸ਼ ਵਜੋਂ ਸਾਨੂੰ ਮਜਬੂਰ ਹੋ ਕੇ ਸੜਕਾਂ ਤੇ ਉਤਰਨਾ ਪਿਆ।
ਤੇ ਸਰਕਾਰ ਵੱਲੋਂ ਆ ਚੁੱਕੀ ਹੈ ਪੇਮੈਂਟ ਇਹ?
ਦੇਖੋ ਜੀ, ਸਰਕਾਰ ਵੱਲੋਂ ਤਾਂ ਸਰਕਾਰ ਤਾਂ ਜਨਵਰੀ ਦੇ ਵਿੱਚ ਆਪਣੇ ਕਰਮਚਾਰੀਆਂ ਨੂੰ ਡੀਏ ਦੀ ਕਿਸ਼ਤ ਦਿੰਦੀ ਆ, ਉਸ ਤੋਂ ਬਾਅਦ ਜੁਲਾਈ ਦੇ ਵਿੱਚ ਆਪਣੇ ਕਰਮਚਾਰੀਆਂ ਨੂੰ ਡੀਏ ਦੀ ਕਿਸ਼ਤ ਦਿੰਦੀ ਆ। ਡੀਏ ਦੀ ਕਿਸ਼ਤ ਤਾਂ ਤਨਖਾਹ ਦੇ ਨਾਲ ਲੱਗ ਜਾਂਦੀ ਹੈਗੀ ਆ, ਲੇਕਿਨ ਜਿਹੜਾ ਉਹਦਾ ਏਰੀਅਰ ਹੁੰਦਾ, ਉਹਦਾ ਬਕਾਇਆ ਹੁੰਦਾ ਵਾ 4 ਮਹੀਨੇ ਦਾ, 5 ਮਹੀਨੇ ਦਾ, ਉਹ ਉਹਨਾਂ ਦੇ ਖਾਤਿਆਂ ਵਿੱਚ ਹਾਲੇ ਤੱਕ ਨਹੀਂ ਜਮ੍ਹਾਂ ਹੋਇਆਗਾ।
ਤੇ ਕਿੰਨੀ ਫੈਡਰੇਸ਼ਨ ਦੇ ਜਿਹੜੇ, ਕਿੰਨੀ ਸੰਸਥਾਵਾਂ ਜਿਹੜੇ ਇੱਥੇ ਨਾਲ ਤੁਹਾਡੇ ਧਰਨੇ ਦੇ ਵਿੱਚ ਸ਼ਾਮਲ?
ਦੇਖੋ ਜੀ, ਇਹ ਜਿਹੜੀ ਸਾਡੀ ਰੋਸ ਰੈਲੀ ਆ, ਮਿਊਨਿਸਪਲ EMPLOYEE federation ਦੇ ਝੰਡੇ ਹੇਠਾਂ ਜਿਹੜਾ ਹੈਗਾ ਵਾ ਇਹ ਸੰਘਰਸ਼ ਚੱਲ ਰਿਹਾ ਵਾ। ਫੈਡਰੇਸ਼ਨ ਦੇ ਵਿੱਚ ਸਾਡੀ ਸਫਾਈ ਕਰਮਚਾਰੀ ਯੂਨੀਅਨ, ਸੀਵਰੇਜ ਕਰਮਚਾਰੀ ਯੂਨੀਅਨ, ਆਫੀਸਰ EMPLOYEES union, ਬੇਲਦਾਰ ਕਰਮਚਾਰੀ union, fire brigade union, water supply union, ਇਹ ਸਾਰੀਆਂ ਯੂਨੀਅਨਾਂ ਰਲ ਕੇ ਜਿਹੜਾ ਹੈਗਾ ਵਾ ਸੰਘਰਸ਼ ਜਿਹੜਾ ਹੈਗਾ ਕਰ ਰਹੀਆਂ ਹੈਗੀਆਂ।
ਤੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀ ਕਹਿੰਦੇ ਆ ਉਹ?
ਦੇਖੋ ਜੀ, ਅਧਿਕਾਰੀ ਇਸ ਸੰਬੰਧ 'ਚ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਜਿਹੜਾ ਹੈਗਾ 11 ਤਰੀਕ ਨੂੰ ਮਿਲੇ ਸੀਗੇ। ਉਹਨਾਂ ਨੂੰ ਅਸੀਂ ਆਪਦੇ ਲੈਟਰ ਪੈਡ ਤੇ ਲਿਖ ਕੇ ਦਿੱਤਾ ਹੈਗਾ ਵਾ ਅਸੀਂ ਉਹਨੂੰ ਕਿਹਾ ਵਾ ਕਿ ਇਹਦੀ ਜਿਹੜੀ ਆ ਉੱਚ ਪੱਧਰੀ ਜਿਹੜੀ ਆ ਜਾਂਚ ਕਰਾਓ। ਉਹਨਾਂ ਵੱਲੋਂ ਜਿਹੜਾ ਹੈਗਾ ਵਾ ਕਮੇਟੀ ਗਠਿਤ ਕਰ ਦਿੱਤੀ ਗਈ ਆ, ਜਾਂਚ ਕਮੇਟੀ। ਪਰ ਬੜੇ ਅਫਸੋਸ ਦੀ ਗੱਲ ਹੈਗੀ ਆ ਕਿ ਇਨਕੁਆਰੀ ਏਡੇ ਵੱਡੇ ਪੱਧਰ ਤੇ ਜਿਹੜਾ ਹੈਗਾ ਵਾ ਇਹਦੀ ਜਿਹੜੀ ਆ ਚੱਲ ਰਹੀ ਹੈਗੀ ਆ, ਐਡਾ ਵੱਡਾ ਮਸਲਾ ਵਾ ਪੀਐਫ ਤੋਂ ਸੰਬੰਧਿਤ, ਤੇ ਇਹ ਜਿਹੜੇ ਕਰਮਚਾਰੀ ਔਰ ਅਧਿਕਾਰੀ ਇਸ 'ਚ ਸ਼ਾਮਲ ਹੈਗੇ ਆ, ਉਹ ਛੁੱਟੀਆਂ ਲੈ ਕੇ ਭੱਜ ਗਏ ਔਰ ਅਫਸਰਾਂ ਨੇ ਇਹਨਾਂ ਦੀਆਂ ਛੁੱਟੀਆਂ ਮਨਜ਼ੂਰ ਕਰਤੀਆਂ ਔਰ ਅਸੀਂ ਸੜਕਾਂ ਤੇ ਜਿਹੜਾ ਹੈਗਾ ਵਾ ਫਿਰ ਰਹੇ ਹੈਗੇ ਆ। ਇਸ ਚੀਜ਼ ਦਾ ਸਾਨੂੰ ਬੜਾ ਰੋਸ਼ ਆ ਵੀ ਜੇ ਇਨਕੁਆਰੀ ਚੱਲ ਰਹੀ ਆ, ਜੇ ਉਹ ਠੀਕ ਹੈਗੇ ਆ ਤੇ ਆਪਦਾ ਰਿਕਾਰਡ ਜਾਂਚ ਕਮੇਟੀ ਨੂੰ ਦੇਣ। ਕਮੇਟੀ ਨੇ ਕੱਲ ਵੀ ਉਹਨਾਂ ਤੋਂ ਜਿਹੜਾ ਹੈਗਾ ਵਾ ਰਿਕਾਰਡ ਦੀ ਮੰਗ ਕੀਤੀ ਆ ਵੀ ਸਾਨੂੰ ਜਿਹੜਾ 10 ਤੋਂ ਲੈ ਕੇ 2016 ਤੱਕ ਦਾ ਰਿਕਾਰਡ ਜਿਹੜਾ ਵਾ ਦਿੱਤਾ ਜਾਵੇ, ਲੇਕਿਨ ਉਹ ਕੱਲ ਵੀ ਜਿਹੜਾ ਹੈਗਾ ਵਾ ਦਫ਼ਤਰ ਨਹੀਂ ਆਏ ਸੀ ਔਰ ਅੱਜ ਵੀ ਜਿਹੜਾ ਹੈਗਾ ਵਾ ਉਹ ਚਲੇ ਗਏ ਦਫ਼ਤਰੋਂ, ਪਤਾ ਨਹੀਂ ਕਿੱਥੇ ਆ ਔਰ ਕਿਹੜੇ ਅਫਸਰ ਨੇ ਉਹਨਾਂ ਦੀ ਛੁੱਟੀ ਮਨਜ਼ੂਰ ਜਿਹੜੀ ਹੈਗੀ ਆ ਕੀਤੀ ਆ। ਇੱਥੋਂ ਸਾਫ਼ ਜਾਪਦਾ ਹੈਗਾ ਵਾ ਕਿ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈ। ਜੇ ਉਹ ਠੀਕ ਹੈਗੇ ਤਾਂ ਆਪਦਾ ਰਿਕਾਰਡ ਪੇਸ਼ ਕਰਨ, ਕਮੇਟੀ ਨੂੰ ਦੇਣ।
ਸਰ, ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਅਧਿਕਾਰੀ ਹੈ ਛੁੱਟੀ ਲੈ ਕੇ ਜਾ ਚੁੱਕੇ ਆ ਤੇ ਤੁਸੀਂ ਹਜੇ ਤੱਕ ਕੱਲੀ ਰੋਸ ਰੈਲੀ ਕਰ ਰਹੇ ਹੋ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਨਵੀਂ ਸੋਚੀ ਹੈ ਕੁਛ?
ਦੇਖੋ ਜੀ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਅੱਜ ਪੰਜਵਾਂ ਦਿਨ ਹੋ ਗਿਆ ਸਟ੍ਰਾਈਕ, ਸਾਡੇ ਐਜੀਟੇਸ਼ਨ ਚੱਲਦੇ ਨੇ, ਰੋਸ ਮੁਜ਼ਾਹਰੇ ਕਰਦਿਆਂ ਨੂੰ। ਜੇਕਰ ਇਹਨਾਂ ਨੇ ਨਾ ਕੁਝ ਕੀਤਾ, ਫਿਰ ਸਾਨੂੰ ਪੰਜਾਬ ਦੇ ਵਿੱਚ ਜਿਹੜਾ ਮਸਲਾ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਪੰਜਾਬ ਦੇ ਵਿੱਚ ਵੀ ਜਦੋਂ ਪਤਾ ਲੱਗਿਆ ਵੀ ਮੋਗੇ ਦੇ ਵਿੱਚ ਇੱਕ ਸੰਘਰਸ਼ ਕੀਤਾ ਜਾ ਰਿਹਾ ਹੈ, ਪੰਜਾਬ ਦੇ ਜਿਹੜੇ ਸਾਡੀ ਯੂਨੀਅਨ ਹੈ ਉਹਨਾਂ ਦੇ ਆਗੂਆਂ ਦੇ ਸਾਨੂੰ ਫੋਨ ਆ ਰਹੇ ਆ ਵੀ ਜੇਕਰ ਤੁਸੀਂ ਕਹੋ, ਜਦੋਂ ਅਸੀਂ ਉਹਨਾਂ ਨੂੰ ਕਹਾਂਗੇ ਤਾਂ ਪੰਜਾਬ ਦੇ ਵਿੱਚ ਵੀ ਇਹਦਾ ਜਿਹੜਾ ਸੰਘਰਸ਼ ਜਿਹੜਾ ਸ਼ੁਰੂ ਹੋਣ ਦੀ ਆਸ਼ੰਕਾ ਹੈਗੀ ਹੈ, ਜੇਕਰ ਇੱਥੇ ਛੇਤੀ ਇਹਨਾਂ ਨੇ ਨਾ ਨਿਬੇੜਾ ਕੀਤਾ।
ਸਰਕਾਰ ਦਾ ਤਾਂ ਇੱਕ ਮਕਸਦ ਸੀ ਕਿ ਹਰੇਕ ਬੰਦੇ ਦੀ ਸੁਣਵਾਈ ਹੋਵੇ ਤੇ ਹਰੇਕ ਬੰਦੇ ਦਾ ਹੋਵੇ, ਪਰ ਤੁਹਾਡੀ ਜਿਹੜੀ
ਦੇਖੋ ਜੀ, ਗੱਲ ਸਰਕਾਰ ਨਾਲ ਸਾਡਾ ਕੋਈ ਨਹੀਂ, ਸਰਕਾਰ ਵੱਲੋਂ ਜੋ ਸਮੇਂ ਸਿਰ ਦਿੱਤਾ ਜਾਂਦਾ ਉਹ ਮਿਲ ਰਿਹਾ, ਅਸੀਂ ਨਹੀਂ ਕਹਿੰਦੇ ਸਰਕਾਰ ਦਾ। ਸਾਡੀ ਜਿਹੜੀ ਲੜਾਈ ਲੋਕਲ ਪੱਧਰ ਦੇ ਵਿੱਚ ਸਾਡੀ ਲੇਖਾ ਸ਼ਾਖਾ ਨਾਲ ਲੜਾਈ ਹੈ, ਸਾਡੀ ਕੋਈ ਕਿਸੇ ਨਾਲ ਲੜਾਈ ਨਹੀਂ, ਕਮਿਸ਼ਨਰ ਸਾਹਿਬ ਨਾਲ ਲੜਾਈ ਨਹੀਂ, ਮੇਅਰ ਸਾਹਿਬ ਨਾਲ ਲੜਾਈ ਨਹੀਂ, ਸਾਡੀ ਕਿਸੇ ਨਾਲ ਲੜਾਈ ਨਹੀਂ। ਸਾਡੀ ਲੜਾਈ ਲੇਖਾ ਸ਼ਾਖਾ ਨਾਲ ਆ ਵੀ ਸਾਡਾ ਜਿਹੜਾ ਬਕਾਇਆ ਡੀਏ ਸਰਕਾਰ ਜਦੋਂ ਸਾਨੂੰ ਦਿੰਦੀ ਹੈ, ਸਾਡਾ ਜਿਹੜਾ ਡੀਏ ਦਾ ਜੇ ਤੁਹਾਨੂੰ ਜਮ੍ਹਾਂ ਕਰਾਇਆ ਸਾਨੂੰ ਦਿਖਾ ਦਿਓ, ਚੈੱਕ ਕਰਾ ਦਿਓ ਕਿੱਡਾ ਮਸਲਾ।
ਜੇ ਅੰਦਾਜ਼ਾ ਲਾਇਆ ਜਾਵੇ ਤੇ ਪੇਮੈਂਟ ਕਿੰਨੀ ਕੁ ਹੋ ਸਕਦੀ?
ਦੇਖੋ ਜੀ, ਇਹਦਾ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਕਿਉਂਕਿ ਸਰਕਾਰਾਂ ਦਾ ਇਹ ਹੁੰਦਾ ਸਮੇਂ ਸਮੇਂ ਸਿਰ ਕਦੇ 2% ਦਿੰਦੀ, ਕਦੇ 4% ਦਿੰਦੀ, ਕਦੇ ਕਿੰਨਾ ਦਿੰਦੀ, ਇਹਦਾ ਅੰਦਾਜ਼ਾ ਨਹੀਂ ਹੈ, ਪੱਕਾ ਨਹੀਂ ਅਮਾਉਂਟ ਦਾ ਅਸੀਂ ਕਹਿ ਸਕਦੇ।
ਕਿੰਨੀ ਦੇਰ ਤੋਂ ਪੈਂਡਿੰਗ ਹੈ? ਪ੍ਰਧਾਨ ਜੀ, ਸੁਣਨ ਦੇ ਵਿੱਚ ਆਇਆ ਜਿਹੜੇ ਕਰਮਚਾਰੀ ਜਿਹੜੇ ਮਤਲਬ ਸੇਵਾ ਡਿਊਟੀ ਦੌਰਾਨ ਇਹਨਾਂ ਦੀ ਮੌਤ ਵੀ ਹੋ ਚੁੱਕੀ ਹੈ, ਉਹਨਾਂ ਦੇ ਵੀ ਹਜੇ ਪੈਂਡਿੰਗ ਹੈ।
ਹਾਂਜੀ ਬਿਲਕੁਲ ਜੀ, ਜਿਹੜੇ ਕਰਮਚਾਰੀਆਂ ਦੀ ਡਿਊਟੀ ਦੌਰਾਨ ਮੌਤਾਂ ਹੋ ਚੁੱਕੀਆਂ ਜਾਂ ਸੇਵਾ ਮੁਕਤ ਹੋ ਚੁੱਕੇ ਆ, ਉਹਨਾਂ ਦੇ ਖਾਤਿਆਂ ਵਿੱਚ ਅਜੇ ਤੱਕ ਜਿਹੜਾ ਏਰੀਅਰ ਪਾਇਆ ਹੀ ਨਹੀਂਗਾ। ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਵਾ ਇਹਦਾ ਸਾਨੂੰ ਰੋਸ਼ ਹੈਗਾ ਵਾ। ਇਹ ਕਮਾਈ ਆ ਜਿਹੜੀ ਉਹਨਾਂ ਦੇ ਤਨਖਾਹ ਵਿੱਚੋਂ ਕੱਟੇ ਹੋਏ ਪੈਸੇ ਆ, ਇਹ ਉਹਨਾਂ ਦੀ ਹੱਕ ਦੀ ਕਮਾਈ ਆ ਤੇ ਇਹਦਾ ਜਿਹੜਾ ਹੈਗਾ ਵਾ ਸਾਨੂੰ ਜੋ ਮਰਜ਼ੀ ਕਰਨਾ ਪਵੇ, ਅਸੀਂ ਪਰ ਆਪਣਾ ਹੱਕ ਜਿਹੜਾ ਹੈਗਾ ਵਾ ਉਹ ਲੈ ਕੇ ਹਟਾਂਗੇ।
ਆਉਣ ਵਾਲੇ ਸਮੇਂ ਤੇ ਰਣਨੀਤੀ ਕੀ ਰਹੂਗੀ ਤੁਹਾਡੀ?
ਆਉਣ ਵਾਲੇ ਸਮੇਂ 'ਚ ਜੀ ਦੇਖੋ, ਜੇ ਇਸ ਜਾਂਚ ਵਿੱਚ ਤੇਜ਼ੀ ਨਾ ਲਿਆਈ ਗਈ ਔਰ ਉਹਨਾਂ ਵੱਲੋਂ ਰਿਕਾਰਡ ਇਹ ਕਮੇਟੀ ਨੂੰ ਪੇਸ਼ ਨਾ ਕੀਤਾ ਗਿਆ ਤੇ ਮਜਬੂਰ ਹੋ ਕੇ ਜਿਹੜਾ ਹੈਗਾ ਵਾ ਅਸੀਂ ਜਿਹੜਾ ਹੈਗਾ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਸਾਡੀ ਪੰਜਾਬ ਦੇ ਆਗੂਆਂ ਨਾਲ ਵੀ ਜਿਹੜਾ ਇਸ ਸੰਬੰਧ ਵਿੱਚ ਗੱਲਬਾਤ ਚੱਲ ਰਹੀ ਹੈਗੀ ਆ। ਪੰਜਾਬ ਦੇ ਆਗੂਆਂ ਦੇ ਵੀ ਸਾਨੂੰ ਫੋਨ ਆ ਰਹੇ ਹੈਗੇ ਆ, ਉਹ ਕਹਿ ਰਹੇ ਹੈਗੇ ਆ ਵੀ ਅਗਰ ਜੇ ਲੋੜ ਪਈ ਤਾਂ ਇਸ ਸੰਘਰਸ਼ ਨੂੰ ਅਸੀਂ ਪੰਜਾਬ ਪੱਧਰ ਤੇ ਵੀ ਲੈ ਜਾਵਾਂਗੇ, ਕਿਉਂਕਿ ਇਹ ਸਾਡੇ ਹੱਕ ਦੀ ਕਮਾਈ ਆ, ਸਾਡੇ ਹੱਕ ਦਾ ਪੈਸਾ ਵਾ। ਕਰਮਚਾਰੀ 40-40 ਸਾਲ ਦੇਖੋ ਸਫਾਈ ਕਰਦੇ ਹੈਗੇ ਆ, ਸੀਵਰਾਂ ਦੇ ਵਿੱਚ ਵੜਦੇ ਹੈਗੇ ਆ ਔਰ ਇੰਨੀ ਮਿਹਨਤ ਕਰਕੇ ਜਿਹੜਾ ਹੈਗਾ ਉਹਨਾਂ ਦੀ ਮਿਹਨਤ ਦੀ ਕਮਾਈ ਦਾ ਪੈਸਾ ਵਾ। ਇਹ ਅਸੀਂ ਜਿਹੜਾ ਹੈਗਾ ਲੈ ਕੇ ਹਟਾਂਗੇ, ਇਹ ਸਾਡਾ ਹੱਕ ਆ, ਸਾਡਾ ਰਾਈਟ ਆ। ਸਰਕਾਰ ਵੱਲੋਂ ਜਿਹੜਾ ਡੀਏ ਸਮੇਂ-ਸਮੇਂ ਤੇ ਦਿੱਤਾ ਜਾਂਦਾ ਹੈਗਾ, ਤਨਖਾਹ ਦੇ ਨਾਲ ਸਾਡੀ ਦੇ ਨਾਲ ਲੱਗ ਜਾਂਦਾ ਹੈਗਾ ਵਾ, ਪਰ ਜਿਹੜਾ ਉਹਦਾ ਏਰੀਅਰ ਆ ਉਹ ਹਜੇ ਤੱਕ ਜਮ੍ਹਾਂ ਨਹੀਂ ਹੋਇਆਗਾ। ਇਹਦੀ ਅਮਾਉਂਟ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਵਾ ਬਣ ਰਹੀ ਹੈਗੀ ਆ। ਅਸੀਂ ਸਾਡਾ ਜਿਹੜਾ ਹੱਕ ਆ ਉਹ ਅਸੀਂ ਬਿਲਕੁਲ ਲੈ ਕੇ ਹਟਾਂਗੇ ਜੀ, ਇਹ ਸਾਡਾ ਹੱਕ ਆ।
ਇਹ ਸੀ ਸੇਵਕ ਰਾਮ ਫੌਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਜਿਹੜੀ ਉਹਨਾਂ ਦੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸੰਘਰਸ਼ ਉਹਨਾਂ ਵੱਲੋਂ ਹੋਰ ਵੀ ਤੇਜ਼ ਕੀਤਾ ਜਾਵੇਗਾ। The summer news ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।